ਦੋਸਤੋ, ਅੱਜ ਦੀ ਰੀਲ ਦੇ ਵਿੱਚ ਆਪਾਂ ਤੁਹਾਨੂੰ ਤਿੰਨ Tata Safari diesel ਦੇ ਵਿੱਚ ਲੈ ਕੇ ਦਵਾਂਗੇ। ਜਿਹੜੇ ਰੇਟਾਂ ਦੇ ਆਪਾਂ ਦੇ ਦਾਂਗੇ ਨਾ, ਇਹ ਰੇਟ ਤੁਹਾਨੂੰ ਕਿਤੇ ਨਹੀਂ ਮਿਲਣੇ। ਤੇ Alto ਵਾਲੇ ਰੇਟਾਂ ਦੇ ਵਿੱਚ ਤੁਹਾਨੂੰ ਬੜੀਆਂ ਕਾਰਾਂ 7 ਸੀਟਰ ਲੈ ਕੇ ਦੇ ਦਾਂਗੇ। ਤੇ ਵੀਰੇ, ਇਹਦੀ ਕੀ ਡਿਟੇਲ ਹੈ?
ਭਾਜੀ, 2012 model, first owner, EX top model, ਛੱਤ AC ਵਾਲੀ, ਆਫ ਰੋਡਿੰਗ ਰਿਮ ਪਏ ਆ, ਆਲ ਟਰੇਨ ਟਾਇਰ ਪਏ ਆ, ਲੈਦਰ ਸੀਟਾਂ ਹੈ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ। 2,85,000 ਦੀ ਤੁਹਾਡੇ ਚੈਨਲ ਰਾਹੀਂ।
First owner.
Only down payment ਕੁਛ ਨਹੀਂ, 285 ਮਤਲਬ 285।
ਤੇ ਨੈਕਸਟ ਨਵੀਂ ਇੰਜਨ ਵਾਲੀ ਆ ਗਈ।
2016, ਨਵਾਂ ਇੰਜਨ, ਵੈਰੀਕੋਰ ਇੰਜਨ, ਆਲ ਓਰੀਜਨਲ, 71,000 ਚਲੀ, EX model, ਛੱਤ AC ਵਾਲੀ, ਨਵੇਂ ਪੰਜੇ ਟਾਇਰ, ਕੋਈ ਪੀਸ ਪੇਂਟ ਨਹੀਂ, 5.5 ਲੱਖ ਰੁਪਈਆ।
6.5, 7 ਦੇ ਨੇੜੇ ਤੇੜੇ ਰੇਟ ਚੱਲੀ ਜਾਂਦਾ ਤੇ ਆਪਾਂ 5.5।
2013 model, VIP number, NOC available pan India, VX top model, airbag ਵਾਲੀ, ਦੋਨੋਂ ਚਾਬੀਆਂ, ਲੈਦਰ ਦੇ ਸੀਟ ਕਵਰ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ, ਸਿਰਫ 95,000 ਚੱਲੀ।
ਤੇ ਫਿਰ ਰੇਟ?
3,85,000।
ਮਤਲਬ ਕਿ ਤੁਹਾਨੂੰ ਛੋਟੇ ਰੇਟਾਂ ਦੇ ਵਿੱਚ ਇਹ ਕਾਰਾਂ ਤਿੰਨੇ ਮਿਲ ਜਾਣਗੀਆਂ। ਤਿੰਨੇ ਕਾਰਾਂ ਖੜੀਆਂ ਨੇ।
ਤਿੰਨੇ ਫਸਟ ਓਨਰ ਕਾਰਾਂ।
ਨਾਲੇ ਤਿੰਨੇ ਫਸਟ ਓਨਰ ਨੇ, ਕੋਈ HR ਨਹੀਂ, ਕੋਈ DL number ਨਹੀਂ ਹੈਗਾ। ਦੇਖ ਲਓ, CH number ਦੀ ਆ ਗਈ, ਆਹ ਚੰਡੀਗੜ੍ਹ ਨੰਬਰ ਆ ਗਈ ਤੇ ਆਪਣੇ ਲੋਕਲ ਆਪਣੇ ਲੋਕਲ ਟਰਾਈ ਸਿਟੀ ਦੀ।
ਇਹ ਲੋਕਲ ਪੇਡ ਨੰਬਰ। NOC all over India.
ਤੇ ਤਿੰਨੇ ਕਾਰਾਂ ਖੜੀਆਂ 77 ਸੈਕਟਰ ਏਈ ਕਾਰ ਹਾਊਸ ਦੇ ਉੱਪਰ। ਨੰਬਰ ਚੱਲ ਰਿਹਾ ਸਕਰੀਨ ਤੇ, ਕੰਟੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ।